ਇੱਕ ਪਾਸੇ ਪੂਰਾ ਦੇਸ਼ 76ਵਾਂ ਗਣਤੰਤਰਤਾ ਦਿਵਸ ਮਨਾ ਰਿਹਾ, ਦੂਜੇ ਪਾਸੇ ਅੱਜ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਪੰਜਾਬ ਭਰ ਦੇ ਵਿੱਚ ਟਰੈਕਟਰ ਮਾਰਚ ਦੇ ਜ਼ਰੀਏ ਪ੍ਰਦਰਸ਼ਨ ਕਰਦੇ ਨਜ਼ਰ ਆ ਰਿਹਾ। ਸੋ ਅਸੀਂ ਡੀਮਾਰਟ ਦੇ ਬਾਹਰ ਖੜੇ ਹਾਂ, ਜਿੱਥੇ ਕਿਸਾਨਾਂ ਦੁਆਰਾ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਟਰੈਕਟਰ ਜਿਹੜੇ ਕਿਸਾਨ ਲੈ ਕੇ ਪੁੱਜੇ ਆ ਅਤੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਪ੍ਰਦਰਸ਼ਨ ਕਿਸਾਨ ਕਰਦੇ ਜ਼ਰੂਰ ਨਜ਼ਰ ਆ ਰਿਹਾ। ਇਸ ਦੇ ਨਾਲ ਹੀ ਕਿਸਾਨਾਂ ਦੁਆਰਾ ਅੱਜ ਭਾਜਪਾ ਦੇ ਆਲਾ ਨੇਤਾਵਾਂ ਦਾ ਜਿਹੜਾ ਘਰ ਵੀ ਘੇਰਿਆ ਜਾਏਗਾ, ਲਗਾਤਾਰ ਪ੍ਰਦਰਸ਼ਨ ਕੀਤੇ ਜਾਣਗੇ। ਸੋ ਇਸ ਦਾ ਐਲਾਨ ਕਿਸਾਨਾਂ ਦੁਆਰਾ ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਸੋ ਇੱਕ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਪ੍ਰਦਰਸ਼ਨ ਕਰਦੇ ਜ਼ਰੂਰ ਨਜ਼ਰ ਆ ਰਹੇ ਆ। ਟਰੈਕਟਰ ਮਾਰਚ ਦੇ ਜ਼ਰੀਏ ਕਿਸਾਨ ਲਗਾਤਾਰ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਪ੍ਰਦਰਸ਼ਨ ਜ਼ਰੂਰ ਕਰਦੇ ਨਜ਼ਰ ਆ ਰਿਹਾ। ਸੋ ਕਿਸਾਨਾਂ ਨਾਲ ਗੱਲ ਕਰਾਂਗੇ। ਭਾਜੀ, ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਾਰਪੋਰੇਟ ਘਰਾਣਿਆਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਇੱਕ ਪਾਸੇ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ, ਦੂਜੇ ਪਾਸੇ ਕਿਸਾਨਾਂ ਦੁਆਰਾ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਹੈ।
ਵੇਖੋ ਜੀ, ਇਹ ਸਾਡੇ ਨਾਲ ਜਿਹੜੇ ਐਮਐਸਪੀ ਅਸੀਂ ਲੈ ਕੇ ਆਏ ਹਾਂ, ਸਾਡੇ ਉਹ ਧਾਂਦਲੀਬਾਜ਼ੀ ਕਰ ਰਹੇ ਨੇ, ਉਹ ਨਹੀਂ ਸਾਡੇ ਲਾਗੂ ਕਰ ਰਹੇ। ਉਹਦੇ ਕਰਕੇ ਹੁਣ ਵੀ ਸਾਡੇ ਕਿਸਾਨ ਖਨੌਰੀ ਤੇ ਆਪਣਾ ਉੱਥੇ ਬੈਠੇ ਨੇ। ਅੱਜ ਉਹਨਾਂ ਨੂੰ ਡੱਲੇਵਾਲ ਸਾਹਿਬ ਜਿਹੜੇ ਆ, ਉਹ ਉਹਨਾਂ ਨੂੰ 61ਵਾਂ ਕੇ 62ਵਾਂ ਦਿਨ ਅੱਜ ਹੋ ਗਿਆ ਭੁੱਖ ਹੜਤਾਲ ਦੇ ਬੈਠਿਆਂ ਨੂੰ। ਸਾਡੇ ਬਾਰੇ ਕੋਈ ਨਹੀਂ ਸੋਚਣ ਡਏ। ਅਸੀਂ ਉਹਦੇ ਰੋਸ ਵਜੋਂ ਅੱਜ ਇਹਨਾਂ ਦਾ ਸਾਰਾ ਟਰੈਕਟਰ ਦਾ ਰੋਡ ਮਾਰਚ ਕਰਨ ਡਏ ਆ।
ਕਿਹੜੇ ਕਿਸਾਨ ਦੀ ਜਥੇਬੰਦੀਆਂ ਜਿਹੜੇ ਪ੍ਰਦਰਸ਼ਨ ਕਰ ਰਹੇ, ਕਿਹੜੇ ਕਿਹੜੇ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ?
ਅੱਜ ਸਾਡੇ ਸੰਯੁਕਤ ਕਿਸਾਨ ਮੋਰਚੇ ਸਾਰੀਆਂ ਜਥੇਬੰਦੀਆਂ ਵਾ, ਆਪਣਾ ਉਗਰਾਹਾਂ ਜਥੇਬੰਦੀ ਦੀ ਸਾਡੀ ਇਹ ਵਾ, ਆਪਣਾ ਰਾਜੇਵਾਲ ਦੂਜੇ ਦੇ ਹੋਰ ਵੀ ਜਥੇਬੰਦੀ ਜਿੰਨੀਆਂ ਵੀ ਹੈਗੀਆਂ ਵਾ, ਰੁਲਦੂ ਮਾਨਸਾ, ਸਾਰੀਆਂ ਜਥੇ 31 ਜਥੇਬੰਦੀਆਂ ਸਾਡੀਆਂ ਅੱਜ ਨਾਲ ਨੇ ਸਾਰੀਆਂ ਜਿਹੜੀਆਂ ਇਹ ਕਰ
ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਇਸ ਤੋਂ ਇਲਾਵਾ ਤੁਸੀਂ ਭਾਜਪਾ ਨੇਤਾਵਾਂ ਦੇ ਘਰ ਵੀ ਘੇਰਨੇ ਅੱਜ?
ਨਹੀਂ ਜੀ, ਅੱਜ ਸਾਡਾ ਘਰ ਘਰ ਦਾ ਤਾਵਾ ਕੋਈ ਨਹੀਂਗਾ। ਇਹ ਸਾਨੂੰ ਅੱਗੋਂ ਜੋ ਵੀ ਕਰਨਗੇ ਅਸੀਂ ਉਹਦਾ ਕਰਾਂਗੇ। ਅੱਜ ਇਸ ਰੋਡ ਮਾਰਚ ਹੀ ਕਰਨਾ ਹੋਵੇ।
ਸੋ ਕਿਸਾਨ ਤੁਸੀਂ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਕ ਪਾਸੇ ਹੁਣੇ ਕਿਸਾਨ ਟਰੈਕਟਰ ਮਾਰਚ ਦੇ ਜ਼ਰੀਏ ਇਸ ਜਗ੍ਹਾ ਤੇ ਪੁੱਜੇ ਆ। ਭਾਜੀ, ਸੋ ਟਰੈਕਟਰ ਮਾਰਚ ਦੇ ਜ਼ਰੀਏ ਕਿਸਾਨ ਇਸ ਜਗ੍ਹਾ ਤੇ ਪੁੱਜੇ ਆ ਤੇ ਦੂਜੇ ਪਾਸੇ ਕਿਸਾਨ ਜਿਹੜੇ ਲਗਾਤਾਰ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਪ੍ਰਦਰਸ਼ਨ ਕਰਦੇ। ਭਾਜੀ, ਅੱਜ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਪ੍ਰਦਰਸ਼ਨ, ਭਾਜਪਾ ਨੇਤਾਵਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤੇ ਜਾਣਗੇ, ਕੀ ਕੀ ਮੰਗਾਂ ਵਾ?
ਇਹ ਜੀ ਬਾਹਰ ਨਹੀਂ, ਧੰਨਵਾਦ ਤੁਹਾਡਾ। ਸਾਡਾ ਜੋ 26 ਜਨਵਰੀ ਨੂੰ ਅਸੀਂ ਦਿੱਲੀ ਕੂਚ ਕੀਤੀ ਸੀ ਜਦੋਂ ਲਾਲ ਕਿਲੇ ਤੇ, ਉਹ ਦਿਹਾੜਾ ਅੱਜ ਆ। ਕਿਸਾਨ ਜਿਹੜੇ ਸੈਂਟਰ ਸਰਕਾਰ ਦੇ ਇਹਨਾਂ ਦਾ ਨਹੀਂ ਮੰਗਾਂ ਮੰਨਣ ਡਈ, ਉਹਦੇ ਵਿਰੋਧ ਦੇ ਵਿੱਚ ਅੱਜ ਟਰੈਕਟਰ ਸ਼ੋਅ ਸਾਰੀਆਂ ਹੀ ਜਥੇਬੰਦੀਆਂ ਪਿੰਡਾਂ ਤੇ ਸ਼ਹਿਰਾਂ ਤੋਂ ਆਣ ਕੇ ਰੋਡ ਸ਼ੋਅ ਕਰਨਗੀਆਂ ਤੇ ਇਹੋ ਹੀ ਮੰਗ ਆ ਕਿ ਸਾਡੀ ਜਿਹੜੀ ਕਿਸਾਨਾਂ ਦੀ ਮੰਗ ਆ ਉਹਨੂੰ ਪੂਰਾ ਕੀਤਾ ਜਾਵੇ।
ਕਿਸਾਨਾਂ ਦੀ ਮੰਗਾਂ ਨੂੰ ਪੂਰੇ ਕੀਤੇ ਜਾਣ। ਸੋ ਕਈ ਕਿਸਾਨ ਜਥੇਬੰਦੀਆਂ ਜਿਹੜੀਆਂ ਟਰੈਕਟਰ ਮਾਰਚ ਦੇ ਜ਼ਰੀਏ ਅੱਜ ਆਪਣਾ ਪ੍ਰਦਰਸ਼ਨ ਕਰ ਰਹੀਆਂ। ਉੱਥੇ ਦੂਜੇ ਪਾਸੇ ਗੱਲ ਕਰੀਏ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੁਆਰਾ Tractor march ਦੇ ਨਾਲ ਨਾਲ ਕਾਰਪੋਰੇਟ ਘਰਾਣਿਆਂ ਦੇ ਬਾਹਰ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਸੀ। ਇਸ ਦੇ ਨਾਲ ਹੀ ਭਾਜਪਾ ਨੇਤਾਵਾਂ ਦੇ ਜਿਹੜੇ ਘਰ ਹੈ, ਉਸ ਦੇ ਬਾਹਰ ਵੀ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੁਆਰਾ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ। ਅਮਿਤ ਸ਼ਰਮਾ, Punjab Tak, Amritsar.